Waheguru ji ਕਾ khalsa, waheguru ji ਕੀ ਫਤਿਹ। ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰ ਰਿਹਾ। ਮੈਂ ਕੋਈ ਬਾਬਾ ਨਹੀਂ ਹਾਂ, ਔਰ ਹਾਂ, ਮੈਂ ਕੱਪੜੇ ਹਮੇਸ਼ਾ ਨਹੀਂ ਪਾਉਣੇ, ਮੈਂ ਚੇਂਜ ਕਰਾਂਗਾ, ਪਰ ਕਿਉਂਕਿ ਕੰਟੀਨਿਊਟੀ ਚੱਲ ਰਹੀ ਆ, ਇਸ ਕਰਕੇ ਤੁਹਾਡੇ ਨਾਲ ਵਾਈਟ 'ਚ ਲੱਗਿਆ ਹੋਇਆ। ਮੈਨੂੰ ਵਾਈਟ ਸ਼ਰਟ ਸਕੂਲੇ ਪੂਰੀ ਵਾਈਟ ਸ਼ਰਟ ਹਮੇਸ਼ਾ ਪਾਈ ਹੈ। ਅੱਜ ਵੀ ਜਦ ਵੀ ਕਦ ਮੈਂ ਵਾਈਟ ਪਾਉਂਦਾ ਆ, ਮੈਨੂੰ ਬਹੁਤ ਅੱਛਾ ਲੱਗਦਾ ਹੈ। ਤੇ ਮੈਂ ਕੱਪੜੇ ਬਦਲਾਂਗਾ। ਇਹ ਨਾ ਸਮਝਿਓ ਕਿ ਮੈਂ ਬੜਾ ਗੁਣਵਾਨ ਹੈਗਾ ਆ। ਨਹੀਂ ਜੀ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਮੈਂ ਕੋਈ ਗੁਣਾਂ ਦੀ ਖਾਨ ਨਹੀਂ ਆ। ਮੈਂ ਤੁਹਾਨੂੰ ਸਿੰਪਲ ਜਿਹੀ ਗੱਲ ਕਰ ਰਿਹਾ ਕਿ ਮੇਰੇ 'ਚ ਵੀ ਬਹੁਤ ਅਵਗੁਣ ਨੇ। ਜੇ ਅਵਗੁਣ ਨਹੀਂ ਹੁੰਦੇ, ਜੇ ਗੁਣਾਂ ਨਾਲ ਭਰਿਆ ਹੁੰਦਾ, ਤੇ ਸ਼ਾਇਦ ਅੱਜ ਮੈਂ ਪਰਮਾਤਮਾ ਨਾਲ ਲੀਨ ਹੋਇਆ ਹੁੰਦਾ। ਇੰਗਲਿਸ਼ 'ਚ ਕਹਾਵਤ ਹੈ ਨਾ, "Empty vessels make more noise." ਹਾਂਜੀ, ਹਲੇ ਭਾਂਡਾ ਸਾਡਾ ਭਰਿਆ ਨਹੀਂ ਹੈ, ਹਲੇ ਭਰਨਾ ਹੈ। ਇਹ ਭਰਨ ਦਾ ਇੱਕ ਸਫ਼ਰ ਹੈ। ਗੁਰੂ ਸਾਹਿਬ ਨੇ ਇੱਕ ਸਫ਼ਰ ਤੋਂ ਦੂਸਰੇ ਸਫ਼ਰ ਤੱਕ ਪਹੁੰਚਾਇਆ। ਜਿੱਦਾਂ ਮੈਂ ਤੁਹਾਨੂੰ ਕਿਹਾ, ਮੈਂ ਤਾਂ ਗੁਰੂ ਸਾਹਿਬ ਦੇ ਦਰਵਾਜ਼ੇ 'ਚ ਵੀ ਟੱਪਣਾ ਸੀ, ਮੈਂ ਤਾਂ ਗੁਰਦੁਆਰੇ ਪੈਰ ਵੀ ਨਹੀਂ ਰੱਖਣਾ ਸੀ, ਉਹਨੇ ਇੱਥੇ ਤੱਕ ਪਹੁੰਚਾਇਆ। ਅੱਗੇ ਵੀ ਉਹੀ ਲੈ ਕੇ ਜਾਏਗਾ। ਸਾਡੀ ਅਰਦਾਸ ਹੋਣੀ ਜ਼ਰੂਰੀ ਹੈ। ਸਾਡੀ ਅਰਦਾਸ ਯਾਨੀ ਜਿਹਨੂੰ ਅਸੀਂ ਇੰਗਲਿਸ਼ 'ਚ ਕਹਿੰਦੇ ਮੈਨੀਫੈਸਟੇਸ਼ਨ। ਜੋ ਅਸੀਂ ਨਿਰੰਤਰ ਬੋਲਾਂਗੇ, ਜੋ ਅਸੀਂ ਨਿਰੰਤਰ ਸੋਚਦੇ ਰਹਾਂਗੇ, ਉਹੀ ਸੱਚ ਹੋਏਗਾ, ਉਹੀ ਸੱਚਾ, ਉਹੀ ਸਾਬਿਤ ਹੋ ਜਾਏਗਾ। ਤੇ ਜੇ ਅਸੀਂ ਅਰਦਾਸ ਕਰਾਂਗੇ ਨਿਰੰਤਰ ਇੱਕੋ ਸੋਚ ਨਾਲ, ਇੱਕੋ ਸਮਝ ਨਾਲ, ਇੱਕੋ ਫੋਕਸ ਨਾਲ, ਤੇ ਗੁਰੂ ਸਾਹਿਬ ਸਾਡੀ ਅਰਦਾਸ ਕਬੂਲ ਕਰਦੇ ਆ। ਉਹੀ ਅੱਜ ਦੇ ਦੌਰ 'ਚ ਜਿਹਨੂੰ ਮੈਨੀਫੈਸਟੇਸ਼ਨ ਕਹਿੰਦੇ ਆ। ਜੀ ਹਾਂ, ਮੈਂ ਸਿੱਖੀ ਤੁਹਾਨੂੰ ਸਮਝਾ ਰਿਹਾ ਹਾਂ ਨਾ ਸਿਰਫ ਪੁਰਾਣੇ ਤਰੀਕੇ ਦੀ, ਮੈਂ ਸਮਝਾ ਰਿਹਾ ਤੁਹਾਨੂੰ ਅੱਜ ਦੇ ਤਰੀਕੇ 'ਚ। ਯਾਨੀ ਸਾਇੰਸ ਕੀ ਆ, ਸਾਇੰਸ ਦੇ ਬਾਰੇ Gurbani ਕੀ ਆ, ਕਿੱਦਾਂ ਇਹਨਾਂ ਦਾ ਜੋੜ ਮੇਲ ਹੁੰਦਾ ਆ। ਸਾਇੰਸ ਜੋ Gurbani 'ਚ ਭਰੀ ਹੋਈ ਆ ਪੂਰੀ ਤਰੀਕੇ ਨਾਲ, ਕਿਉਂਕਿ ਮੈਂ ਇੱਕ ਸਾਇੰਸ ਦਾ ਸਟੂਡੈਂਟ ਹੋਣ ਦੇ ਨਾਤੇ ਮੈਂ ਇਹ ਸਮਝ ਸਕਦਾ ਆ ਕਿ Gurbani ਪੂਰੀ ਦੀ ਪੂਰੀ ਸਾਇੰਸ, ਸਾਈਕੋਲੋਜੀ ਨਾਲ ਭਰੀ ਹੋਈ ਆ, ਤੇ ਅਸੀਂ ਉਹਨੂੰ ਇੱਕ ਧਰਮ ਬਣਾ ਕੇ ਰੱਖਿਆ ਹੋਇਆ। ਵੈਸੇ ਤਾਂ ਧਰਮ ਦਾ ਅਰਥ ਵੀ ਜਿਹੜਾ ਆ, ਅਸੀਂ ਉਹ ਸਮਝ ਨਹੀਂ ਪਾਏ। ਜੇ ਧਰਮ ਦਾ ਅਰਥ ਵੀ ਸਮਝ ਜਾਈਏ ਤਾਂ ਵੀ ਵੱਡੀ ਗੱਲ ਹੋ ਜਾਏਗੀ। ਅਸੀਂ ਸ਼ਬਦਾਂ ਦੇ ਅਰਥ ਅੱਜ ਤੱਕ ਨਹੀਂ ਸਮਝ ਪਾਏ ਹਾਂ। ਅਸੀਂ ਹਲੇ ਮੂਲ ਮੰਤਰ ਤੋਂ ਹੀ ਅੱਗੇ ਨਹੀਂ ਗਏ ਹਾਂ, ਤਾਂ ਅਸੀਂ ਸਿੱਖ ਨੂੰ ਕੀ ਸਮਝਾਂਗੇ? ਆਓ ਸਿੱਖੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਵਿਚਾਰ ਕਰੀਏ। ਗਲਤ ਵੀ ਹੋ ਸਕਦੇ ਹਾਂ, ਸਹੀ ਵੀ ਹੋ ਸਕਦੇ ਹਾਂ, ਪਰ ਵਿਚਾਰ ਕਰੀਏ ਕਿ ਸ਼ਾਇਦ ਬਾਬਾ ਇਹ ਸੋਚਦਾ ਹੋਵੇਗਾ, ਤਦੀ ਸ਼ਾਇਦ ਉਹਨਾਂ ਨੇ ਇਹ ਕੀਤਾ ਹੋਣਾ ਹੈ। ਜੀ ਹਾਂ, ਗੁਰੂ ਨਾਨਕ ਇਸ ਸ੍ਰਿਸ਼ਟੀ ਦਾ ਮਾਲਕ, ਉਹਨੇ ਸਾਨੂੰ ਸਾਰੀ ਨੇਮਤਾਂ ਬਖਸ਼ੀਆਂ ਆ। ਆਓ ਮਿਲ ਕੇ ਸਿੱਖੀ ਨੂੰ ਪ੍ਰਫੁੱਲਿਤ ਕਰੀਏ, ਵਿਚਾਰ ਕਰੀਏ, ਸਿੱਖੀ ਨੂੰ ਅੱਗੇ ਵਧਾਈਏ। ਜਿਹੜੇ ਸਿੱਖੀ ਤੋਂ ਟੁੱਟ ਚੁੱਕੇ ਨੇ, ਉਹਨਾਂ ਨੂੰ ਫਿਰ ਜੋੜੀਏ। ਇਹੀ ਅਰਦਾਸ ਉਸ ਗੁਰੂ ਅੱਗੇ ਕਰੀਏ ਤੇ ਕਿਰਪਾ ਕਰੋ ਸਾਰਿਆਂ ਤੇ, ਤੇ ਗੁਰਸਿੱਖੀ ਨੂੰ ਅਸੀਂ ਸਾਰੇ ਪਾਸੇ ਉਸ ਨਾਮ ਲਵਾ, ਉਸ ਨਾਮ, ਉਸ ਪਰਮਾਤਮਾ ਦਾ ਨਾਮ, ਉਸ ਗੁਰੂ ਦਾ ਨਾਮ ਦੁਨੀਆ ਦੇ ਹਰ ਕੋਨੇ 'ਚ ਪਹੁੰਚਾਈਏ, ਸਿੱਖੀ ਦਾ ਨਾਮ ਬੁਲੰਦ ਕਰੀਏ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ ਫਤਿਹ।